ਚੰਗਾ ਸਮਾਂ ਆਉਣ ਤੋਂ ਪਹਿਲਾਂ ਪਰਮਾਤਮਾ ਦਿੰਦਾ ਹੈ 5 ਸੰਕੇਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ NK voice ਤੇ। ਦੋਸਤੋ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਉਹਨਾਂ 5 ਸੰਕੇਤਾਂ ਬਾਰੇ ਜੋ ਵਾਹਿਗੁਰੂ ਜੀ ਸਾਨੂੰ ਚੰਗਾ ਸਮਾਂ ਆਉਣ ਤੋਂ ਪਹਿਲਾਂ ਦਿੰਦੇ ਹਨ। ਦੋਸਤੋ, ਆਪਣੀ ਡੋਰ ਉਸ ਵਾਹਿਗੁਰੂ ਜੀ ਦੇ ਹੱਥ ਵਿੱਚ ਹੈ। ਸਾਨੂੰ ਜ਼ਿੰਦਗੀ ਵਿੱਚ ਕਿਹੜੀ ਚੀਜ਼ ਦੇਣੀ ਹੈ ਤੇ ਕਿਹੜੀ ਚੀਜ਼ ਨਹੀਂ ਦੇਣੀ, ਇਹ ਉਸ ਮਾਲਕ ਦੇ ਹੱਥ ਵਿੱਚ ਹੈ। ਇਸ ਲਈ ਜ਼ਿੰਦਗੀ ਵਿੱਚ ਦੁੱਖ ਸੁੱਖ ਵਾਹਿਗੁਰੂ ਜੀ ਦੀ ਮਰਜ਼ੀ ਅਤੇ ਆਪਣੇ ਕੀਤੇ ਹੋਏ ਕਰਮਾਂ ਦੇ ਹਿਸਾਬ ਨਾਲ ਹੀ ਮਿਲਦੇ ਹਨ। ਪਰ ਕਈ ਵਾਰ ਹੱਥ ਆਉਂਦਾ ਆਉਂਦਾ ਮੌਕਾ ਵੀ ਗਵਾ ਬੈਠਦੇ ਹਾਂ। ਜਿਸ ਤਰ੍ਹਾਂ ਵਾਹਿਗੁਰੂ ਜੀ ਸਾਨੂੰ ਕਈ ਤਰ੍ਹਾਂ ਦੇ ਮੌਕੇ ਦਿੰਦੇ ਹਨ, ਪਰ ਅਸੀਂ ਅਣਜਾਣਪਣੇ ਵਿੱਚ ਉਹਨਾਂ ਮੌਕਿਆਂ ਨੂੰ ਸੰਭਾਲ ਜਾਂ ਪਹਿਚਾਣ ਨਹੀਂ ਪਾਉਂਦੇ, ਕਿਉਂਕਿ ਸਾਨੂੰ ਇਸ ਗੱਲ ਦਾ ਪਤਾ ਹੀ ਨਹੀਂ ਹੁੰਦਾ ਤੇ ਨਾ ਹੀ ਸਾਨੂੰ ਕੋਈ ਗਿਆਨ ਦੇਣ ਵਾਲਾ ਹੁੰਦਾ ਹੈ। ਜਦ ਵੀ ਮਾਲਕ ਸਾਡੀ ਜ਼ਿੰਦਗੀ ਵਿੱਚ ਦੁੱਖ ਸੁੱਖ ਦਿੰਦੇ ਹਨ ਤਾਂ ਕਈ ਤਰ੍ਹਾਂ ਦੇ ਸੰਕੇਤ ਵੀ ਦਿੰਦੇ ਹਨ। ਦੋਸਤੋ, ਅੱਜ ਦੀ ਇਹ ਵੀਡੀਓ ਵੀ ਇਸੇ ਵਿਸ਼ੇ ਤੇ ਹੈ ਅਤੇ ਆਪਾਂ ਇਸ ਵੀਡੀਓ 'ਚ ਗੱਲ ਕਰਾਂਗੇ ਕਿ ਜਦੋਂ ਸਾਡੇ ਦਿਨ ਬਦਲਣ ਵਾਲੇ ਹੁੰਦੇ ਹਨ, ਸਾਡੀ ਜ਼ਿੰਦਗੀ ਵਿੱਚੋਂ ਦੁੱਖਾਂ ਦਾ ਸਮਾਂ ਲੰਘ ਕੇ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ ਜਾਂ ਫਿਰ ਖੁਸ਼ੀਆਂ ਬਰਕਤਾਂ ਵਾਲਾ ਸਮਾਂ ਆਉਣ ਵਾਲਾ ਹੁੰਦਾ ਹੈ, ਤਾਂ ਵਾਹਿਗੁਰੂ ਜੀ ਕਿਹੜੇ 5 ਸੰਕੇਤ ਦਿੰਦੇ ਹਨ। ਇਹਨਾਂ 5 ਸੰਕੇਤਾਂ ਨੂੰ ਦੱਸਣ ਤੋਂ ਪਹਿਲਾਂ ਤੁਹਾਨੂੰ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਤੇ ਕਮੈਂਟ ਬਾਕਸ ਵਿੱਚ ਸਤਨਾਮ ਸ਼੍ਰੀ ਵਾਹਿਗੁਰੂ ਜ਼ਰੂਰ ਲਿਖਣਾ। ਤਾਂ ਆਓ ਗੱਲ ਕਰਦੇ ਹਾਂ ਉਹਨਾਂ 5 ਸੰਕੇਤਾਂ ਬਾਰੇ। ਦੋਸਤੋ, ਅਸੀਂ ਅਕਸਰ ਹੀ ਸਿਆਣਿਆਂ ਤੋਂ ਇਹ ਗੱਲ ਸੁਣਦੇ ਹਾਂ ਕਿ ਜਦੋਂ ਪਰਮਾਤਮਾ ਕਿਸੇ ਵਿਅਕਤੀ ਤੇ ਮਾੜਾ ਸਮਾਂ ਲਿਆਉਂਦਾ ਹੈ ਤਾਂ ਉਹ ਉਸ ਦੀ ਲੱਤ ਨਹੀਂ ਮਾਰਦਾ, ਸਗੋਂ ਉਸ ਦੀ ਮੱਤ ਮਾਰਦਾ ਹੈ। ਮੱਤ ਦੇ ਮਰਨ ਨਾਲ ਹੀ ਉਹ ਵਿਅਕਤੀ ਗਲਤ ਕੰਮ ਕਰਨ ਲੱਗ ਜਾਂਦਾ ਹੈ ਤੇ ਉਸ ਦਾ ਮਾੜਾ ਸਮਾਂ ਸ਼ੁਰੂ ਹੋ ਜਾਂਦਾ ਹੈ, ਕਿਉਂਕਿ ਮਾੜੇ ਕੰਮ ਦਾ ਨਤੀਜਾ ਹਮੇਸ਼ਾ ਮਾੜਾ ਹੀ ਹੁੰਦਾ ਹੈ। ਦੋਸਤੋ, ਮੱਤ ਮਰਨ ਨਾਲ ਵਿਅਕਤੀ ਸਾਰਾ ਕੁਝ ਗਲਤ ਕਰਨ ਲੱਗਦਾ ਹੈ। ਉਸ ਦੇ ਕੀਤੇ ਕੰਮ ਹੀ ਉਸ ਦੀ ਜ਼ਿੰਦਗੀ ਦਾ ਜੰਜਾਲ ਬਣ ਜਾਂਦੇ ਹਨ। ਇਸ ਲਈ ਸੰਗਤ ਜੀ, ਮਹਾਂਪੁਰਖ ਕਹਿੰਦੇ ਹਨ ਕਿ ਕਦੇ ਵੀ ਮਾੜੇ ਕੰਮ ਨਾ ਕਰੋ ਜਿਸ ਨਾਲ ਸਾਨੂੰ ਵਾਹਿਗੁਰੂ ਜੀ ਦੀ ਨਾਰਾਜ਼ਗੀ ਦਾ ਸਾਹਮਣਾ ਕਰਨਾ ਪਵੇ, ਕਿਉਂਕਿ ਵਾਹਿਗੁਰੂ ਜੀ ਨੇ ਸਾਡਾ ਰਿਜ਼ਕ ਨਹੀਂ ਖੋਣਾ, ਕਿਉਂਕਿ ਉਹ ਮਾਲਕ ਰੋਟੀ ਤਾਂ ਹਰੇਕ ਵਿਅਕਤੀ ਨੂੰ ਦੇ ਕੇ ਹੀ ਸਵਾਉਂਦਾ ਹੈ, ਚਾਹੇ ਵਿਅਕਤੀ ਚੰਗਾ ਕੰਮ ਕਰੇ ਜਾਂ ਫਿਰ ਮਾੜਾ। ਦੋਸਤੋ, ਇਸੇ ਤਰ੍ਹਾਂ ਦੂਜੀ ਕਹਾਵਤ ਹੈ ਕਿ ਜਦੋਂ ਮਾਲਕ ਦਿੰਦਾ ਹੈ ਤਾਂ ਛੱਪੜ ਫਾੜ ਕੇ ਦਿੰਦਾ ਹੈ। ਉਹ ਮਾਲਕ ਪਰਮਾਤਮਾ ਜਦੋਂ ਦੇਣ ਲੱਗਦਾ ਹੈ ਤਾਂ ਫਿਰ ਖੁਸ਼ੀਆਂ ਬਰਕਤਾਂ ਦਾ ਕੋਈ ਹਿਸਾਬ ਕਿਤਾਬ ਨਹੀਂ ਰੱਖਦਾ।
ਇੱਥੇ ਮਹਾਂਪੁਰਸ਼ ਜੀ ਸਮਝਾਉਂਦੇ ਹਨ ਕਿ ਪਰਮਾਤਮਾ ਜਦੋਂ ਵੀ ਕਿਸੇ ਤੇ ਖੁਸ਼ ਹੁੰਦੇ ਹਨ, ਉਹ ਪਿੱਛੇ ਲੱਗੇ ਹੋਏ ਵਿਅਕਤੀ ਨੂੰ ਕਦ ਸਾਹਮਣੇ ਕਰ ਦੇਣ, ਭਾਵ ਕਦ ਫਰਸ਼ਾਂ ਤੋਂ ਅਰਸ਼ਾਂ ਤੇ ਬਿਠਾ ਦੇਵੇ, ਇਹ ਸਭ ਉਸ ਮਾਲਕ ਦੇ ਰੰਗ ਹਨ ਜਿਨ੍ਹਾਂ ਨੂੰ ਆਪਾਂ ਦੁਨੀਆਦਾਰੀ ਵਿੱਚ ਰਹਿ ਕੇ ਸਮਝ ਨਹੀਂ ਸਕਦੇ। ਇਹਨਾਂ ਗੱਲਾਂ ਤੇ ਸਾਬਤ ਹੁੰਦਾ ਹੈ ਕਿ ਸਾਡੇ ਹੱਥ ਵਿੱਚ ਕੁਝ ਨਹੀਂ ਹੈ। ਖੁਸ਼ੀ, ਗਮ, ਦੁੱਖ, ਸੁੱਖ ਸਭ ਉਸ ਸੱਚੇ ਪਾਤਸ਼ਾਹ ਦੇ ਹੱਥ ਵਿੱਚ ਹੈ। ਪਰ ਇੱਥੇ ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਉਹ ਪਰਮਾਤਮਾ ਵਿਅਕਤੀ ਨੂੰ ਮੌਕਾ ਦਿੰਦਾ ਹੈ, ਪਰ ਉਸ ਮੌਕੇ ਨੂੰ ਸੰਭਾਲਣਾ ਜਾਂ ਨਾ ਸੰਭਾਲਣਾ ਇਹ ਵਿਅਕਤੀ ਤੇ ਨਿਰਭਰ ਕਰਦਾ ਹੈ। ਪਰ ਕਈ ਵਾਰ ਆਪਾਂ ਉਹਨਾਂ ਮੌਕਿਆਂ ਨੂੰ ਸਮਝ ਨਹੀਂ ਸਕਦੇ ਤੇ ਉਹਨਾਂ ਮੌਕਿਆਂ ਨੂੰ ਆਪਣੇ ਹੱਥੋਂ ਗਵਾ ਦਿੰਦੇ ਹਾਂ। ਇਸ ਲਈ ਦੋਸਤੋ, ਜਦ ਉਸ ਮਾਲਕ ਨੇ ਸਾਡੀ ਜ਼ਿੰਦਗੀ ਵਿੱਚ ਖੁਸ਼ੀ ਭੇਜਣੀ ਹੁੰਦੀ ਹੈ ਜਾਂ ਫਿਰ ਸਾਡੇ ਤੇ ਚੰਗਾ ਸਮਾਂ ਆਉਣ ਵਾਲਾ ਹੁੰਦਾ ਹੈ, ਤਾਂ ਉਹ ਪਰਮਾਤਮਾ ਸਾਨੂੰ ਕਈ ਤਰ੍ਹਾਂ ਦੇ ਸੰਕੇਤ ਦਿੰਦੇ ਹਨ। ਤੇ ਜੇਕਰ ਇਹ ਸੰਕੇਤ ਜਾਂ ਫਿਰ ਕਹਿ ਲਓ ਇਹ ਘਟਨਾਵਾਂ ਤੁਹਾਡੀ ਜ਼ਿੰਦਗੀ ਵਿੱਚ ਵਾਪਰ ਰਹੀਆਂ ਹੋਣ ਤਾਂ ਕਦੇ ਵੀ ਇਹਨਾਂ ਨੂੰ ਹੱਥੋਂ ਨਾ ਜਾਣ ਦਿਓ। ਪਹਿਲਾ ਸੰਕੇਤ, ਜਦ ਵੀ ਸਾਡੇ ਤੇ ਚੰਗਾ ਸਮਾਂ ਆਉਂਦਾ ਹੈ ਤਾਂ ਉਹ ਮਾਲਕ ਪਰਮਾਤਮਾ ਸਾਡੇ ਅੰਦਰ ਦਾ ਆਲਸ ਦੂਰ ਕਰ ਦਿੰਦੇ ਹਨ, ਭਾਵ ਸਾਡੇ ਵਿੱਚ ਹਿੰਮਤ ਤੇ ਉੱਦਮ ਦੀ ਬਖਸ਼ਿਸ਼ ਕਰਦੇ ਹਨ। ਸਾਨੂੰ ਅੰਮ੍ਰਿਤ ਵੇਲੇ ਉੱਠਣ ਦੀ ਦਾਤ ਵੀ ਬਖਸ਼ਦੇ ਹਨ। ਦੋਸਤੋ, ਕਿਸੇ ਵੀ ਕਾਮਯਾਬ ਇਨਸਾਨ ਦੀ ਜ਼ਿੰਦਗੀ ਦੇ ਕੁਝ ਨਿਯਮ ਹੁੰਦੇ ਹਨ, ਜਿਵੇਂ ਕਿ ਉਸ ਵਿਅਕਤੀ ਦਾ ਸਮੇਂ ਸਿਰ ਉੱਠਣਾ, ਖਾਣਾ ਪੀਣਾ ਅਤੇ ਸੌਣਾ, ਫਿਰ ਆਪਣੇ ਕੰਮਾਂ ਨੂੰ ਨੇਪਰੇ ਚਾੜ੍ਹਨਾ। ਇਸ ਲਈ ਜਦੋਂ ਵੀ ਸਾਡੀ ਜ਼ਿੰਦਗੀ ਵਿੱਚੋਂ ਆਲਸ ਦੂਰ ਹੁੰਦਾ ਹੈ ਤਾਂ ਅਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿੰਦੇ ਹਾਂ। ਤੁਸੀਂ ਦੇਖੋਗੇ ਕਿ ਤੁਹਾਡੀ ਅੰਮ੍ਰਿਤ ਵੇਲੇ ਆਪਣੇ ਆਪ ਹੀ ਅੱਖ ਖੁੱਲ੍ਹ ਜਾਵੇਗੀ। ਅਸੀਂ ਆਪਣੇ ਆਪ ਹੀ ਬਿਸਤਰ ਤੋਂ ਉੱਠਣਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਉਸ ਦਿਨ ਤੋਂ ਹੀ ਸਮਝ ਲੈਣਾ ਕਿ ਸਾਡੇ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ। ਭਾਵ ਕਿ ਸਾਡਾ ਪਹਿਲਾ ਸੰਕੇਤ ਅੰਮ੍ਰਿਤ ਵੇਲੇ ਉੱਠਣਾ ਹੈ। ਦੂਜਾ ਸੰਕੇਤ ਹੈ ਕਿ ਜਦੋਂ ਸਾਡਾ ਮਨ ਗੁਰਬਾਣੀ ਵਿੱਚ ਟਿਕਣਾ ਸ਼ੁਰੂ ਹੋ ਜਾਵੇ, ਅੰਮ੍ਰਿਤ ਵੇਲੇ ਗੁਰਬਾਣੀ ਪੜ੍ਹਨ ਨੂੰ ਦਿਲ ਕਰੇ, ਬਾਣੀ ਪ੍ਰਤੀ ਸਾਡੇ ਮਨ ਵਿੱਚ ਚਾਹਤ ਪੈਦਾ ਹੋ ਜਾਵੇ। ਜਿਵੇਂ ਕਿ ਕਈ ਬੱਚੇ ਅੰਮ੍ਰਿਤ ਵੇਲੇ ਉੱਠ ਕੇ ਗੁਰਬਾਣੀ ਪੜ੍ਹਦੇ ਹਨ ਅਤੇ ਆਪਣੇ ਸਕੂਲ ਦਾ ਕੰਮ ਵੀ ਕਰਦੇ ਹਨ। ਇਸ ਦੇ ਨਾਲ ਜਦੋਂ ਸਾਡਾ ਕੰਮ ਵਿੱਚ ਜੀਅ ਲੱਗਣਾ ਸ਼ੁਰੂ ਹੋ ਜਾਵੇ, ਸਾਡਾ ਮਨ ਹਰ ਵਕਤ ਖੁਸ਼ ਰਹਿਣ ਲੱਗ ਜਾਵੇ, ਤਾਂ ਸਮਝ ਲੈਣਾ ਕਿ ਸਾਡੇ ਤੇ ਉਸ ਵਾਹਿਗੁਰੂ ਜੀ ਦੀ ਕਿਰਪਾ ਹੋਣੀ ਸ਼ੁਰੂ ਹੋ ਗਈ ਹੈ ਤੇ ਸਾਡੀ ਜ਼ਿੰਦਗੀ ਵਿੱਚ ਚੰਗੇ ਦਿਨਾਂ ਦੀ ਸ਼ੁਰੂਆਤ ਹੋ ਚੁੱਕੀ ਹੈ।
ਦੋਸਤੋ, ਇਸੇ ਕਰਕੇ ਜਦ ਵੀ ਤੁਹਾਡੀ ਜ਼ਿੰਦਗੀ ਵਿੱਚ ਇਹ ਬਦਲਾਵ ਨਜ਼ਰ ਆਉਣ ਲੱਗ ਪਵੇ ਤਾਂ ਫਿਰ ਤੁਸੀਂ ਇਹ ਸਮਝ ਲੈਣਾ ਕਿ ਤੁਹਾਡੇ ਉੱਪਰ ਸੱਚੇ ਪਾਤਸ਼ਾਹ ਜੀ ਦੀ ਪ੍ਰਤੱਖ ਰੂਪ ਵਿੱਚ ਕਿਰਪਾ ਹੋ ਚੁੱਕੀ ਹੈ। ਤੀਜਾ ਸੰਕੇਤ। ਦੋਸਤੋ, ਤੀਜਾ ਸੰਕੇਤ ਇਹ ਹੈ ਕਿ ਜਦੋਂ ਸਾਡਾ ਮਨ ਖੁਸ਼ ਰਹਿਣ ਲੱਗ ਜਾਵੇ, ਜਦੋਂ ਹਰ ਵੇਲੇ ਹੀ ਸਾਡਾ ਮਨ ਖਿੜਿਆ ਰਵੇ, ਤਾਂ ਸਾਨੂੰ ਸਮਝ ਜਾਣਾ ਚਾਹੀਦਾ ਹੈ ਕਿ ਹੁਣ ਸਾਡੀ ਜ਼ਿੰਦਗੀ ਵਿੱਚ ਚੰਗਾ ਸਮਾਂ ਆਉਣ ਵਾਲਾ ਹੈ। ਜੇਕਰ ਸਾਡਾ ਮਨ ਖੁਸ਼ ਹੈ ਤਾਂ ਹੀ ਸਾਡਾ ਤਨ ਵੀ ਕੰਮ ਕਰੇਗਾ। ਭਾਵ ਕਿ ਸਾਡਾ ਤਨ ਅਤੇ ਮਨ ਦੋਵੇਂ ਹੀ ਆਪਸ ਵਿੱਚ ਜੁੜੇ ਹੋਏ ਹੁੰਦੇ ਹਨ। ਜੇਕਰ ਸਾਡਾ ਮਨ ਕੰਮ ਕਰਨ ਨੂੰ ਕਰੇਗਾ ਤਾਂ ਹੀ ਸਾਡਾ ਤਨ ਆਲਸ ਤੇ ਦਲਿੱਦਰ ਛੱਡ ਕੇ ਆਪਣਾ ਕੰਮ ਕਰੇਗਾ। ਜੇਕਰ ਸਾਡਾ ਮਨ ਬਿਮਾਰ ਹੈ ਤਾਂ ਤਨ ਵੀ ਬਿਮਾਰ ਹੀ ਰਹੇਗਾ ਤੇ ਸਾਡਾ ਮੰਜੇ ਤੋਂ ਉੱਠਣ ਨੂੰ ਦਿਲ ਨਹੀਂ ਕਰੇਗਾ। ਇਸ ਕਰਕੇ ਜਦੋਂ ਸਾਡੀ ਜ਼ਿੰਦਗੀ ਵਿੱਚ ਇਹ ਸੰਕੇਤ ਮਿਲੇ, ਜਦੋਂ ਤੁਹਾਨੂੰ ਇਹ ਬਦਲਾਵ ਦਿਖਾਈ ਦੇਵੇ ਕਿ ਸਾਡਾ ਮਨ ਖੁਸ਼ ਰਹਿਣ ਲੱਗਾ ਹੈ, ਤਾਂ ਸਮਝ ਲਵੋ ਕਿ ਸਾਡੀ ਜ਼ਿੰਦਗੀ ਵਿੱਚ ਚੰਗਾ ਸਮਾਂ ਆਉਣ ਵਾਲਾ ਹੈ। ਚੌਥਾ ਸੰਕੇਤ। ਦੋਸਤੋ, ਚੌਥਾ ਸੰਕੇਤ ਇਹ ਹੈ ਕਿ ਜਦੋਂ ਸਾਡਾ ਮਨ ਸ਼ਾਂਤ ਰਹਿਣ ਲੱਗ ਜਾਵੇ, ਜਦੋਂ ਸਾਡਾ ਗੁੱਸਾ ਖਤਮ ਹੋ ਜਾਵੇ, ਸਾਡੇ ਅੰਦਰ ਸ਼ੀਤਲਤਾ, ਸਹਿਜਤਾ ਆ ਜਾਵੇ ਅਤੇ ਅਸੀਂ ਹਰੇਕ ਕੰਮ ਨੂੰ ਕਾਹਲੀ ਨਾਲ ਨਹੀਂ ਸਗੋਂ ਸਹਿਜ ਭਾਵ ਨਾਲ ਕਰਨ ਲੱਗ ਜਾਈਏ, ਤਾਂ ਸਮਝ ਲਵੋ ਕਿ ਸਾਡੇ ਦਿਨ ਬਦਲਣ ਵਾਲੇ ਹਨ। ਦੋਸਤੋ, ਜਦੋਂ ਅਸੀਂ ਕਿਸੇ ਵੀ ਕੰਮ ਨੂੰ ਕਾਹਲੀ ਨਾਲ ਕਰਦੇ ਹਾਂ ਤਾਂ ਉਸ ਨੂੰ ਅਸੀਂ ਸਹੀ ਢੰਗ ਨਾਲ ਨਹੀਂ ਕਰਦੇ, ਤਾਂ ਉਸ ਵਿੱਚ ਅਨੇਕਾਂ ਹੀ ਗਲਤੀਆਂ ਵੀ ਕਰਦੇ ਹਾਂ, ਜਿਨ੍ਹਾਂ ਗਲਤੀਆਂ ਦਾ ਸਾਨੂੰ ਬਾਅਦ ਵਿੱਚ ਨੁਕਸਾਨ ਭੁਗਤਣਾ ਪੈ ਜਾਂਦਾ ਹੈ। ਇਸ ਕਰਕੇ ਸਾਨੂੰ ਗੁੱਸਾ ਵੀ ਬਹੁਤ ਆਉਂਦਾ ਹੈ ਅਤੇ ਅਸੀਂ ਆਪਣਾ ਧਿਆਨ ਕੰਮ ਵਿੱਚ ਨਹੀਂ ਲਗਾ ਸਕਦੇ। ਇਸ ਲਈ ਜਦੋਂ ਇਹ ਬਦਲਾਵ ਸਾਨੂੰ ਆਪਣੀ ਜ਼ਿੰਦਗੀ ਵਿੱਚ ਨਜ਼ਰ ਆਉਣ ਲੱਗ ਜਾਵੇ, ਭਾਵ ਜਦੋਂ ਅਸੀਂ ਆਪਣੇ ਕੰਮਾਂ ਨੂੰ ਸਹਿਜਤਾ ਨਾਲ ਕਰਨ ਲੱਗ ਜਾਈਏ, ਸਾਡੇ ਮਨ ਵਿੱਚ ਸਹਿਣਸ਼ੀਲਤਾ ਆ ਜਾਵੇ ਤੇ ਸਾਨੂੰ ਗੁੱਸਾ ਆਉਣਾ ਘੱਟ ਹੋ ਜਾਵੇ, ਤਾਂ ਸਮਝ ਲਵੋ ਕਿ ਇਹ ਵਾਹਿਗੁਰੂ ਜੀ ਦਾ ਸੰਕੇਤ ਹੈ ਕਿ ਤੁਹਾਡਾ ਚੰਗਾ ਸਮਾਂ ਸ਼ੁਰੂ ਹੋਣ ਵਾਲਾ ਹੈ ਅਤੇ ਤੁਹਾਡੇ ਮਾੜੇ ਦਿਨ ਖਤਮ ਹੋਣ ਵਾਲੇ ਹਨ। ਪੰਜਵਾਂ ਸੰਕੇਤ। ਪੰਜਵਾਂ ਸੰਕੇਤ ਇਹ ਹੈ ਕਿ ਜੋ ਵੀ ਤੁਸੀਂ ਕੰਮ ਕਰਦੇ ਹੋ ਉਹ ਦਿਲ ਲਗਾ ਕੇ ਕਰਦੇ ਰਹੋ, ਤਾਂ ਇਹ ਤੁਹਾਡੇ ਚੰਗੇ ਦਿਨਾਂ ਦੀ ਨਿਸ਼ਾਨੀ ਹੈ। ਤੁਸੀਂ ਇਸ ਮੌਕੇ ਨੂੰ ਆਪਣੀ ਜ਼ਿੰਦਗੀ ਵਿੱਚ ਜ਼ਰੂਰ ਸੰਭਾਲਣਾ ਹੈ। ਇਸ ਲਈ ਦੋਸਤੋ, ਤੁਸੀਂ ਆਪਣੇ ਅੱਜ ਦੇ ਦਿਨ ਦੀ ਸ਼ੁਰੂਆਤ ਅੰਮ੍ਰਿਤ ਵੇਲੇ ਤੋਂ ਹੀ ਸ਼ੁਰੂ ਕਰਨੀ ਹੈ। ਜੇਕਰ ਤੁਸੀਂ ਇਸ ਵੇਲੇ ਨੂੰ ਨਾ ਸੰਭਾਲਿਆ ਤਾਂ ਇਹ ਸੰਕੇਤ ਵਾਰ-ਵਾਰ ਨਹੀਂ ਮਿਲਣੇ। ਤੁਸੀਂ ਆਪਣੇ ਬਿਸਤਰ ਨੂੰ ਅੰਮ੍ਰਿਤ ਵੇਲੇ ਤਿਆਗੋ, ਅੰਮ੍ਰਿਤ ਵੇਲੇ ਜਾਗੋ ਅਤੇ ਇਸ਼ਨਾਨ ਕਰੋ। ਇਸ਼ਨਾਨ ਕਰਕੇ ਬਾਣੀ ਪੜ੍ਹੋ ਤੇ ਫਿਰ ਹੌਸਲੇ ਨਾਲ ਆਪਣੇ ਕੰਮਾਂ ਵਿੱਚ ਲੱਗ ਜਾਓ ਤੇ ਦਿਨ ਦੀ ਸ਼ੁਰੂਆਤ ਚੰਗੇ ਤਰੀਕੇ ਨਾਲ ਕਰੋ।
ਫਿਰ ਕੰਮ ਕਰਦੇ ਹੋਏ ਤੁਹਾਨੂੰ ਸਕੂਨ ਮਿਲੇਗਾ ਅਤੇ ਉਹ ਕੰਮ ਪਰਮਾਤਮਾ ਆਪ ਹਾਜ਼ਰ ਨਾਜ਼ਰ ਹੋ ਕੇ ਕਰਵਾਉਣਗੇ। ਫਿਰ ਦੇਖਣਾ ਦਿਨ ਬਦਲਦੇ ਦੇਰ ਨਹੀਂ ਲੱਗੇਗੀ। ਤਾਂ ਦੋਸਤੋ, ਅੱਜ ਦੀ ਸਾਡੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਵੀਡੀਓ 'ਚ ਅਗਲੀ ਜਾਣਕਾਰੀ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।